Tiwana Radio ਦੇ ਸਤਿਕਾਰਤ ਸਰੋਤਿਓ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀ ਪੱਗ ਅੰਗਰੇਜ਼ ਫਿਲਾਸਫਰ ਮੈਟਕਾਫ ਨੂੰ ਭੇਂਟ ਕੀਤੀ ਸੀ, ਉਹ ਕਰੋੜਾਂ ਦੀ ਵਿਕੀ ਹੈ। ਲੰਡਨ ਦੇ ਵਿੱਚ ਨਿਲਾਮੀ ਹੋਈ ਹੈ। ਲੰਡਨ ਦੇ ਵਿੱਚ ਇਹ ਦਸਤਾਰ ਇੱਕ ਕਰੋੜ ਤਰਾਨਵੇਂ ਲੱਖ ਰੁਪਏ ਤੋਂ ਵੱਧ ਦੀ, ਜਾਣੀ ਕਿ ਇੱਕ ਲੱਖ ਪੈਂਹਠ ਹਜ਼ਾਰ ਪਾਉਂਡ ਦੀ ਵਿਕੀ ਹੈ। ਲੰਡਨ ਦੇ ਬੋਨਹੈਮਸ ਤੇ ਸੌਥਬੀ ਦੋ ਬੜੇ ਚਰਚਿਤ ਨਿਲਾਮ ਘਰ ਨੇ, ਜਿੱਥੇ ਦੁਨੀਆ ਭਰ ਦੀਆਂ ਬੇਸ਼ਕੀਮਤੀ ਚੀਜ਼ਾਂ ਦੀ ਨਿਲਾਮੀ ਹੁੰਦੀ ਹੈ। ਲੰਡਨ ਦੇ ਇਸ ਨਿਲਾਮ ਘਰ ਦੇ ਵਿੱਚ, ਬੋਨਹੈਮਸ ਦੇ ਵਿੱਚ ਇਹ ਨਿਲਾਮੀ ਹੋਈ ਹੈ ਇਸਲਾਮ ਏਸ਼ੀਅਨ ਵਿਭਾਗ ਵੱਲੋਂ। ਇਹ ਨਿਲਾਮੀ ਘਰ ਦੇ ਮੁਤਾਬਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਆਰਾ ਅੰਗਰੇਜ਼ ਵਿਦਵਾਨ ਮੈਟਕਾਫ ਨੂੰ ਜੋ ਸਤਿਕਾਰ ਵਜੋਂ, ਤੋਹਫੇ ਵਜੋਂ ਜਿਹੜੀ ਦਸਤਾਰ ਭੇਂਟ ਕੀਤੀ ਗਈ ਸੀ, ਉਹ ਚਿੱਟੀ ਉੱਨ ਦੀ ਬਣੀ ਹੋਈ ਹੈ। ਇਹ ਦਸਤਾਰ ਪੀੜ੍ਹੀ ਦਰ ਪੀੜ੍ਹੀ ਇਸ ਨੂੰ ਸੰਗ੍ਰਹਿ ਕਰਨ ਵਾਲੀ ਜਿਹੜੀ ਆਪਣੇ ਕੋਲ ਰੱਖਣ ਵਾਲੀ ਜਿਹੜੀ ਔਰਤ ਸੀਗੀ, ਲੇਡੀ ਜਾਰਜੀਨਾ ਚੈਂਪੀਅਨ, ਤੇ ਉਸ ਦੀ ਇੱਕ ਭੈਣ ਦੁਆਰਾ ਇੱਕ ਹੱਥ ਲਿਖ ਦਸਤਾਵੇਜ਼ ਵੀ ਹੈ ਜੋ ਉਸ ਦੀ ਉਸਨੇ ਭੈਣ ਨੇ ਉੱਨੀ ਸੌ ਅਠੱਤੀ ਦੇ ਵਿੱਚ ਦਿੱਤਾ ਸੀ। ਇਸ ਦਸਤਾਰ ਦੀ ਪ੍ਰਾਪਤੀ ਦੇ ਵੇਰਵਿਆਂ ਦਾ ਦਰਜ ਕੀਤਾ ਗਿਆ। ਇੱਕ ਹੋਰ ਕਾਰਡ ਤੇ ਰਣਜੀਤ ਸਿੰਘ ਦੀ ਦਸਤਾਰ ਮੈਟਕਾਫ ਨੂੰ ਜਿਹੜੀ ਭੇਜੀ ਗਈ ਹੈ, ਜਿਸ ਦੀ ਲੰਬਾਈ ਨੌ ਸੌ ਸੱਠ ਮੀਟਰ, ਚੌੜਾਈ ਚੁਤਾਲੀ ਪੁਆਇੰਟ ਪੰਜ ਸੈਂਟੀਮੀਟਰ ਲਿਖੀ ਹੋਈ ਹੈ। ਉੱਨ ਦੀ ਬਣੀ ਹੋਈ ਚਿੱਟੀ ਦਸਤਾਰ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਹ ਦਸਤਾਰ ਅੰਗਰੇਜ਼ ਅਧਿਕਾਰੀ ਮੈਟਕਾਫ ਨੂੰ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਨੂੰ ਅੰਮ੍ਰਿਤਸਰ ਦੀ ਸੰਧੀ ਸਮੇਂ ਭੇਟ ਕੀਤੀ ਸੀ। ਚਾਰਲਸ ਥਿਊਫਿਲਸ ਮੈਟਕਾਫ ਦਾ ਜਨਮ ਅਠਾਰਾਂ ਸੌ ਪਝੱਤਰ ਦੇ ਵਿੱਚ ਕਲਕੱਤਾ ਦੇ ਵਿੱਚ ਹੋਇਆ ਸੀ। ਉਹ ਸਰ ਥਾਮਸ ਮੈਟਕਾਫ ਦਾ ਪੁੱਤਰ ਸੀ, ਜੋ ਈਸਟ ਇੰਡੀਆ ਕੰਪਨੀ ਦਾ ਇੱਕ ਅਧਿਕਾਰੀ ਤੇ ਡਾਇਰੈਕਟਰ ਸੀ। ਉੱਨੀ ਸਾਲ ਦੀ ਉਮਰ ਦੇ ਵਿੱਚ ਐਂਗਲੋ ਮਰਾਠਾ ਯੁੱਧ ਦੀ ਅੰਤਮ ਮੁਹਿੰਮ ਦੇ ਦੌਰਾਨ ਜਨਰਲ ਲੇਕ ਦਾ ਰਾਜਨੀਤਿਕ ਸਹਾਇਕ ਨਿਯੁਕਤ ਹੋਇਆ ਤੇ ਅਠਾਰਾਂ ਸੌ ਅੱਠ ਦੇ ਵਿੱਚ ਤੇਈ ਸਾਲ ਦੀ ਉਮਰ ਦੇ ਵਿੱਚ ਉਸ ਨੂੰ ਲਾਰਡ ਮਿੰਟੋ ਨੇ ਲਾਹੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਦੂਤ ਵਜੋਂ ਭੇਜਿਆ। ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਤੇ ਸਿੱਖ ਸਾਮਰਾਜ ਦੇ ਦਰਮਿਆਨ ਵਧਦੇ ਹੋਏ ਤਣਾਅ ਨੂੰ ਵੇਖਦਿਆਂ ਮੈਟਕਾਫ ਨੇ ਸਿੱਖ ਦਰਬਾਰ ਦੇ ਨਾਲ ਰਸਮੀ ਕੂਟਨੀਤਿਕ ਸੰਬੰਧ ਸਥਾਪਿਤ ਕਰਨ ਲਈ ਦਰਿਆ ਸਤਲੁਜ ਦੇ ਪੂਰਬ ਵੱਲ ਫੈਲਣ ਤੋਂ ਰੋਕਣ ਲਈ ਭੇਜਿਆ ਗਿਆ ਸੀ ਤੇ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਨੂੰ ਅੰਮ੍ਰਿਤਸਰ ਦੀ ਸੰਧੀ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਦਰਮਿਆਨ ਹੋਈ, ਜਿਸ ਦੌਰਾਨ ਸਤਲੁਜ ਦੇ ਪੱਛਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਭੂਸੱਤਾ ਨੂੰ ਮਾਨਤਾ ਦਿੱਤੀ ਗਈ ਤੇ ਉਸ ਦੇ ਇੱਧਰ ਪੂਰਬ ਵੱਲ ਨੂੰ ਭਾਰਤ ਵੱਲ ਨੂੰ ਆਉਣ ਤੋਂ ਰੋਕਣ ਦੇ ਲਈ ਇਹ ਸੰਧੀ ਕੀਤੀ ਗਈ। ਮੈਟਕਾਫ ਲਗਭਗ ਚਾਰ ਤੋਂ ਪੰਜ ਮਹੀਨੇ ਲਾਹੌਰ ਦੇ ਵਿੱਚ ਰਿਹਾ ਤੇ ਇਹ ਸੰਭਾਵਨਾ ਹੈ ਕਿ ਉਸ ਦੀ ਰਿਹਾਇਸ਼ ਦੇ ਦੌਰਾਨ ਇਹ ਦਸਤਾਰ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਤੋਹਫੇ ਵਜੋਂ ਭੇਂਟ ਕੀਤੀ ਸੀ, ਕਿਉਂਕਿ ਪੰਜਾਬ ਦੇ ਵਿੱਚ ਰਹਿੰਦਿਆਂ ਉਸਨੇ ਇੱਕ ਪੰਜਾਬੀ ਔਰਤ ਨਾਲ ਰਿਸ਼ਤਾ ਸ਼ੁਰੂ ਕੀਤਾ ਸੀ, ਜਿਸ ਤੋਂ ਤਿੰਨ ਪੁੱਤਰ ਪੈਦਾ ਹੋਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਉੱਚ ਸਿੱਖਿਆ ਲਈ ਇਸ ਮੈਟਕਾਫ ਨੇ ਉਹਨਾਂ ਨੂੰ ਇੰਗਲੈਂਡ ਭੇਜਿਆ ਸੀ। ਉੱਥੋਂ ਪੀੜ੍ਹੀ ਦਰ ਪੀੜ੍ਹੀ ਹੁੰਦੀ ਹੋਈ ਇਹ ਸੀਨਾ ਬਸੀਨਾ ਹੁੰਦੀ ਹੋਈ ਇਹ ਸੋਹਣੀ ਦਸਤਾਰ ਜਾਰਜੀਨਾ ਚੈਂਪੀਅਨ ਕੋਲ ਪਹੁੰਚੀ ਉੱਨੀ ਸੌ ਅਠੱਤੀ ਦੇ ਵਿੱਚ।
ਅਤੇ ਉਸ ਦੀ ਭੈਣ ਦੀ ਇੱਕ ਹੱਥ ਲਿਖਤ ਵੀ ਇਸ ਦਸਤਾਰ ਦੇ ਨਾਲ ਹੈ, ਅਤੇ ਜਿਸ ਮੁਤਲਕ ਇਹ ਦਸਤਾਰ ਇੱਕ ਸੌ ਪੈਂਹਠ ਸੌਰੀ ਇੱਕ ਲੱਖ ਪੈਂਹਠ ਹਜ਼ਾਰ ਪਾਉਂਡ ਦੀ, ਜਾਣੀ ਕਿ ਇੱਕ ਕਰੋੜ ਤਰਾਨਵੇਂ ਲੱਖ ਰੁਪਏ ਤੋਂ ਵੱਧ ਦੀ ਇਹ ਦਸਤਾਰ ਉੱਥੇ ਨਿਲਾਮ ਘਰ ਦੇ ਵਿੱਚ ਵਿਕੀ ਹੈ। ਉੱਧਰੋਂ ਬਿਕਰਮ ਸਿੰਘ ਮਜੀਠਾ ਦੀ ਰਿਹਾਈ ਦੀ ਹੁਣ ਅਗਲੀ ਤਰੀਕ ਸੋਮਵਾਰ ਦੀ ਨਿਯਤ ਕੀਤੀ ਗਈ ਹੈ। ਅਤੇ ਇਸ ਦੇ ਨਾਲ ਨਾਲ ਧਾਰਮਿਕ ਯਾਤਰਾ ਕਰਨ ਨੂੰ ਬਹੁਤ ਲੋਕ ਤਵੱਜੋ ਦਿੰਦੇ ਨੇ। ਹਿੰਦੂ ਧਰਮ ਦੇ ਵਿੱਚ ਚਾਰ ਮੁਕੱਦਸ ਸਥਾਨ ਨੇ, ਚਾਰ ਧਾਮ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਧਾਮ ਸ਼੍ਰੀ ਕੇਦਾਰਨਾਥ ਵੀ ਹੈ। ਸ਼੍ਰੀ ਕੇਦਾਰਨਾਥ ਦੀ ਯਾਤਰਾ ਦੇ ਦੌਰਾਨ ਉੱਥੇ ਜਾਣ ਵਾਲੇ ਜਿਹੜੇ ਯਾਤਰੀ ਨੇ ਉਹ ਉੱਥੇ ਕਿੰਨਾ ਕੂੜਾ ਕਰਕਟ ਗੰਦ ਫੈਲਾਉਂਦੇ ਨੇ, ਇਸ ਦੀ ਇੱਕ ਤਸਵੀਰ ਤੁਸੀਂ ਇਸ ਵਕਤ ਵੇਖ ਰਹੇ ਹੋ, ਰਿਕਾਰਡਿੰਗ ਦੇ ਵਿੱਚ ਇਸ ਨੂੰ ਪਾਵਾਂਗੇ। ਅਤੇ ਹਰ ਯਾਤਰੀ ਔਸਤਨ ਡੇਢ ਕਿਲੋ ਕਚਰਾ ਕੇਦਾਰਨਾਥ ਦੀ ਪਵਿੱਤਰ ਜਗ੍ਹਾ 'ਤੇ ਸੁੱਟ ਆਉਂਦਾ ਹੈ। ਅਤੇ ਹੁਣ ਉਸ ਕਚਰੇ ਨੂੰ ਜਿਹੜਾ ਕਿ ਤੇਈ ਸੌ ਟਨ ਹੋ ਚੁੱਕਾ ਹੈ, ਉਸ ਨੂੰ ਉੱਥੋਂ ਹੇਠਾਂ ਲਿਆਉਣ ਵਾਸਤੇ ਪੱਚੀ ਕਰੋੜ ਰੁਪਈਆ ਖਰਚ ਆਵੇਗਾ, ਤੁਸੀਂ ਹਿਸਾਬ ਲਾ ਲਓ। ਸੋ ਇਸ ਕਰਕੇ ਧਾਰਮਿਕ ਯਾਤਰਾ 'ਤੇ ਜਾਣ ਵਾਲੇ ਸੱਜਣੋ, ਕੋਸ਼ਿਸ਼ ਕਰਿਆ ਕਰੋ ਕਿ ਗੰਦਗੀ ਘੱਟ ਫੈਲਾਈ ਜਾਵੇ, ਅਜਿਹੀਆਂ ਚੀਜ਼ਾਂ ਲਿਜਾਈਆਂ ਜਾਣ ਜਿਹੜੀਆਂ ਉੱਥੇ ਸੁੱਟ ਕੇ ਨਾ ਆਉਣੀਆਂ ਪੈਣ। ਕੇਦਾਰਨਾਥ ਧਾਮ ਦੀ ਇਸ ਸਾਲ ਦੀ ਰਿਕਾਰਡ ਯਾਤਰਾ ਰਹੀ। ਸਤਾਰਾਂ ਲੱਖ ਅਠਾਹਠ ਹਜ਼ਾਰ ਸ਼ਰਧਾਲੂਆਂ ਨੇ ਬਾਬਾ ਕੇਦਾਰਨਾਥ, ਬਾਬਾ ਬਰਫਾਨੀ ਦੇ ਦਰਸ਼ਨ ਕੀਤੇ, ਜਿਸ ਦੌਰਾਨ ਉੱਥੇ ਤੇਈ ਸੌ ਟਨ ਕਚਰੇ ਦਾ ਪਹਾੜ ਜਮ੍ਹਾਂ ਹੋ ਗਿਆ। ਹਰ ਯਾਤਰੀ ਨੇ ਤਕਰੀਬਨ ਡੇਢ ਕਿਲੋ ਤੱਕ ਕਚਰਾ ਉੱਥੇ ਸੁੱਟਿਆ ਅਤੇ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਇਹ ਡੇਢ ਸੌ ਗ੍ਰਾਮ ਜ਼ਿਆਦਾ ਹੈ। ਹਰ ਬੰਦੇ ਨੇ ਜਾਣੀ ਡੇਢ ਸੌ ਗ੍ਰਾਮ ਜ਼ਿਆਦਾ ਕਚਰਾ ਸੁੱਟਿਆ। ਅਤੇ ਜਿਸ ਦੌਰਾਨ ਇਸ ਕਚਰੇ ਨੂੰ ਹੁਣ ਖਤਮ ਕਰਨ ਦੇ ਲਈ ਪੱਚੀ ਕਰੋੜ ਤੋਂ ਜ਼ਿਆਦਾ ਖਰਚਾ ਆਏਗਾ। ਸੋ ਹਿਮਾਲਿਆ ਦਾ ਜਿਹੜਾ ਪਹਾੜ ਦਾ ਖੇਤਰ ਹੈ, ਉੱਥੇ ਮੌਜੂਦ ਸ਼ਿਵ ਧਾਮ ਦੇ ਵਿੱਚ ਇਹ ਵਾਤਾਵਰਨ ਦੇ ਲਈ ਇੱਕ ਵੱਡੀ ਸਮੱਸਿਆ ਬਣ ਸਕਦਾ ਹੈ, ਕਿਉਂਕਿ ਕੇਦਾਰਨਾਥ ਹਿਮਾਲਿਆ ਪਹਾੜੀ ਖੇਤਰ ਹੈ। ਇੱਥੇ ਕਚਰਾ ਨਾ ਸਾੜਨ ਦੀ ਆਗਿਆ, ਨਾ ਸੁੱਟਣ ਦੀ ਆਗਿਆ, ਨਾ ਇੱਥੇ ਪਲਾਂਟ ਲੱਗ ਸਕਦਾ ਕਚਰਾ ਸਮਾਪਤ ਕਰਨ ਦਾ। ਇਸ ਕਰਕੇ ਇਸ ਕਚਰੇ ਨੂੰ ਹੁਣ ਖੱਚਰਾਂ ਦੇ ਰਾਹੀਂ ਲੱਦ ਲੱਦ ਕੇ ਹੇਠਾਂ ਲਿਆਂਦਾ ਜਾਏਗਾ, ਜਿਸ 'ਤੇ ਪੱਚੀ ਕਰੋੜ ਖਰਚਾ ਆਉਣਾ। ਅਤੇ ਇਸ ਦੌਰਾਨ ਇਹ ਕਚਰਾ ਗੌਰੀਕੁੰਡ ਤੋਂ ਲੈ ਕੇ ਕੇਦਾਰਨਾਥ ਧਾਮ ਤੱਕ ਫੈਲਿਆ ਹੋਇਆ, ਜਿਸ ਦੇ ਵਿੱਚ ਸੌ ਟਨ ਦੇ ਕਰੀਬ ਪਲਾਸਟਿਕ ਦਾ ਕਚਰਾ ਅਤੇ ਬਾਈ ਸੌ ਟਨ ਕਚਰਾ ਬਾਕੀ ਹੈ। ਇਸ ਦੌਰਾਨ ਯਾਤਰਾ ਦੇ ਦੌਰਾਨ ਜਮ੍ਹਾਂ ਹੋਇਆ ਇਹ ਸਾਰਾ ਕਚਰਾ ਵਾਪਸ ਥੱਲੇ ਸੋਨ ਪ੍ਰਯਾਗ ਲਿਆ ਕੇ ਇਸ ਨੂੰ ਖਤਮ ਕੀਤਾ ਜਾਵੇਗਾ। ਇਸ ਕੰਮ ਦੇ ਲਈ ਖੱਚਰਾਂ ਕਚਰਾ ਢੋਣ 'ਤੇ ਲੱਗੀਆਂ ਹੋਈਆਂ ਨੇ। ਇੱਕ ਖੱਚਰ ਸਿਰਫ ਦਸ ਤੋਂ ਬਾਰਾਂ ਕਿਲੋ ਖ ਕਚਰਾ ਹੀ ਚੁੱਕ ਕੇ ਲਿਆ ਸਕਦਾ। ਇੱਕ ਫੇਰ ਇੱਕ ਫੇਰੇ 'ਤੇ ਸਤਾਰਾਂ ਸੌ ਰੁਪਈਆ ਖਰਚ ਆਉਂਦਾ ਬਾਰਾਂ ਕਿਲੋ ਕਚਰੇ 'ਤੇ। ਇਸ ਹਿਸਾਬ ਦੇ ਨਾਲ ਇਹ ਪੱਚੀ ਕਰੋੜ ਰੁਪਈਆ ਇਸ ਕਚਰੇ ਨੂੰ ਖਤਮ ਕਰਨ 'ਤੇ ਲੱਗਣਾ। ਇਸ ਸੰਬੰਧੀ ਸੁਲਭ ਇੰਟਰਨੈਸ਼ਨਲ, ਜੋ ਭਾਰਤ ਵਿੱਚ ਸਫਾਈ ਸੰਸਥਾ ਆ, ਉਸ ਦੇ ਇੰਚਾਰਜ ਧਨੰਜੇ ਪਾਠਕ ਨੇ ਦੱਸਿਆ ਕਿ ਇਸ ਮੁਤੱਲਕ ਇਸ ਕਚਰੇ ਨੂੰ ਖਤਮ ਕਰਨ ਵਾਸਤੇ ਛੇ ਸੌ ਸਫਾਈ ਕਰਮਚਾਰੀਆਂ ਨੂੰ ਤਾਇਨਾਤ ਕੀਤਾ ਗਿਆ, ਜਿਸ ਦੇ ਵਿੱਚ ਚਾਰ ਸੌ ਤੇਈ ਸਫਾਈ ਕਰਮਚਾਰੀ ਪੈਦਲ ਰਸਤੇ 'ਤੇ ਤਾਇਨਾਤ ਕੀਤੇ ਗਏ ਨੇ। ਕੇਦਾਰਨਾਥ ਧਾਮ ਤੋਂ ਕਚਰਾ ਪੈਦਲ ਮਾਰਗ ਦੇ ਰਾਹੀਂ ਲਿਆਂਦਾ ਜਾਂਦਾ। ਇਸ ਤੋਂ ਇਲਾਵਾ ਧਾਮ ਦੇ ਵਿੱਚ ਕਈ ਹੋਰ ਨਗਰ ਪੰਚਾਇਤ ਦਾ ਸਫਾਈ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਹੈ। ਛੇ ਸੌ ਦੇ ਕਰੀਬ ਲੋਕ ਇਸ ਗੰਦਗੀ ਨੂੰ ਸਾਫ਼ ਕਰਨ 'ਤੇ ਲੱਗੇ ਹੋਏ ਨੇ। ਇਸ ਸੰਬੰਧੀ ਕੇਦਾਰਨਾਥ ਉੱਚੇ ਹਿਮਾਲੀਅਨ ਈਕੋ ਸੈਂਸਿਟਿਵ ਜ਼ੋਨ ਦੇ ਵਿੱਚ ਆਉਂਦਾ, ਉੱਥੇ ਕਚਰੇ ਨੂੰ ਖਤਮ ਕਰਨ ਦਾ ਪ੍ਰੋਜੈਕਟ ਨਹੀਂ ਲੱਗ ਸਕਦਾ। National green tribunal N G T ਨੇ ਇਸ 'ਤੇ ਪਾਬੰਦੀ ਲਾਈ ਹੋਈ ਹੈ। ਵੀਹ ਸੌ ਤੇਰਾਂ ਦੀ ਜਿਹੜੀ ਆਫਤ ਆਈ ਸੀ, ਉਸ ਦੌਰਾਨ ਪੁਨਰ ਨਿਰਮਾਣ ਦੇ ਦੌਰਾਨ ਵੀ ਇਸ ਇਲਾਕੇ ਦੇ ਵਿੱਚ ਇਹ ਹੁਕਮ ਜਾਰੀ ਕੀਤੇ ਗਏ ਸਨ ਕਿ ਇੱਥੇ ਵਾਤਾਵਰਨ ਨੂੰ ਸ਼ੁੱਧ ਬਣਾਈ ਰੱਖਣ ਦੇ ਲਈ ਇਸ ਤਰ੍ਹਾਂ ਦੇ ਪਲਾਂਟ ਉੱਥੇ ਨਾ ਲੱਗਣ। ਜਿਸ ਸੰਬੰਧੀ ਨਗਰ ਪੰਚਾਇਤ ਕੇਦਾਰਨਾਥ ਦੇ ਅਧਿਕਾਰੀ ਨੀਰਜ ਕੁਮਾਰ ਦੱਸਦੇ ਨੇ ਕਿ ਯਾਤਰੀਆਂ ਦੀ ਸੰਖਿਆ ਵਧਣ ਦੇ ਨਾਲ ਇਸ ਧਾਮ 'ਤੇ ਕਚਰਾ ਵੀ ਬੇਤਹਾਸ਼ਾ ਵੱਧ ਰਿਹਾ, ਭਾਵੇਂ ਕਿ ਉਹਨਾਂ ਦੇ ਸਫਾਈ ਕਰਮਚਾਰੀ ਨਾਲ ਨਾਲ ਵੀ ਕਚਰਾ ਸਮੇਟਣ ਦੀ ਕੋਸ਼ਿਸ਼ ਕਰਦੇ ਨੇ। ਤੇ ਕੇਦਾਰਨਾਥ ਨਗਰ ਪੰਚਾਇਤ ਨੂੰ ਇਸ ਮੁਤੱਲਕ ਵੀਹ ਸੌ ਪੱਚੀ ਦੇ ਵਿੱਚ ਅਵਾਰਡ ਨਾਲ ਵੀ ਸਨਮਾਨਿਆ ਗਿਆ ਸੀ। ਪ੍ਰਸ਼ਾਸਨ ਚਾਹੇ ਕਿੰਨੇ ਵੀ ਦਾਅਵੇ ਕਰ ਲਵੇ, ਪਰ ਫਿਰ ਵੀ ਕੇਦਾਰਨਾਥ ਵਿਖੇ ਕਚਰਾ ਲਗਾਤਾਰ ਵੱਧ ਰਿਹਾ ਹੈ। ਉੱਥੇ ਸੀਵੇਜ ਅਤੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦਾ ਹੈ ਸੀਵਰੇਜ ਜਿਹੜਾ ਉੱਥੇ ਹੈ, ਕਿਉਂਕਿ ਲੋਕਾਂ ਨੇ ਜਾਣਾ ਹੀ ਆ, ਹਾਜਤ ਤਾਂ ਕਰਨੀ ਹੋਏ। ਇਸ ਧਾਮ ਦੇ ਉੱਤੇ ਛੇ ਸੌ K L D sewerage plant ਪੂਰੀ ਤਰ੍ਹਾਂ ਨਹੀਂ ਬਣ ਪਾਏ ਤੇ ਵੀਹ ਸੌ ਪੱਚੀ ਦੀ ਇੱਕ ਸੂਚਨਾ ਕਿ ਗੌਰੀਕੁੰਡ ਦੇ ਵਿੱਚ ਪਾਣੀ ਦਾ ਜਿਹੜਾ ਫੀਕਲ ਕੋਲੀਫਾਰਮ ਹੈ, ਉਹ ਸੁਰੱਖਿਅਤ ਪੱਧਰ ਤੋਂ ਹਜ਼ਾਰਾਂ ਗੁਣਾ ਜ਼ਿਆਦਾ ਮਿਲਿਆ, ਜਾਣੀ ਉੱਥੇ ਵੀ ਪਾਣੀ ਪਲੀਤ ਹੈ। ਇਸ ਤੋਂ ਸਾਫ਼ ਸੰਕੇਤ ਹੈ ਕਿ ਕੱਚਾ ਸੀਵਰੇਜ ਜਾਂ ਮਲ ਮੂਤਰ ਹੈ, ਉਹ ਸਿੱਧਾ ਉੱਥੋਂ ਪਾਣੀ ਦੇ ਵਿੱਚ ਮਿਕਸ ਹੁੰਦਾ ਹੈ। ਇਸ ਤੋਂ ਇਲਾਵਾ ਕਚਰਾ ਤੇ ਸੀਵੇਜ ਦਾ ਜਿਹੜਾ ਪੁਖਤਾ ਪ੍ਰਬੰਧ ਉੱਥੇ ਨਹੀਂ ਹੈ। ਸੋ ਇਸ ਮਾਮਲੇ 'ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਜਾਂਚ ਕਰ ਰਿਹਾ। ਸੋ ਇਸ ਮੁਤੱਲਕ ਉਧਰ ਪਲਾਸਟਿਕ ਫੂਡ ਪੈਕਿੰਗ ਦੀ ਸੇਫਟੀ 'ਤੇ ਵੱਡੀ ਇੱਕ ਵਿਗਿਆਨਿਕ ਸਟੱਡੀ ਹੁਣ ਭਾਰਤ ਸਰਕਾਰ ਕਰਾਏਗੀ, ਕਿਉਂਕਿ ਜਿਹੜਾ ਖਾਣ ਪੀਣ ਦੇ ਪਦਾਰਥ ਅਸੀਂ ਪੈਕ ਕਰਦੇ ਹਾਂ, ਉਹ ਵੀ ਜਿਹੜਾ ਹੈਗਾ ਵਾਤਾਵਰਨ ਦੇ ਲਈ ਘਾਤਕ ਨੇ। ਦੇਸ਼ ਦੇ ਵਿੱਚ ਬਦਲਦੀ ਜੀਵਨ ਸ਼ੈਲੀ, ਪੈਕਿੰਗ ਵਾਲਾ ਫੂਡ ਬਹੁਤ ਵਿਕਣ ਲੱਗਿਆ। ਸੋ ਭਾਰਤ ਸਰਕਾਰ ਇਸ ਸੰਬੰਧੀ ਪਲਾਸਟਿਕ ਫੂਡ ਪੈਕਿੰਗ ਦੀ ਸੇਫਟੀ ਨੂੰ ਲੈ ਕੇ ਇੱਕ ਵਿਗਿਆਨਿਕ ਸਟੱਡੀ ਸ਼ੁਰੂ ਕਰਨ ਜਾ ਰਹੀ ਹੈ। ਸਟੱਡੀ ਦਾ ਮਕਸਦ ਹੈ ਕਿ ਜਿਹੜੀ ਕੜ੍ਹੀ, ਗਰੇਵੀ ਜਾਂ ਤਰੀ ਵਾਲੇ ਸਬਜ਼ੀਆਂ, ਗਰਮ ਚੀਜ਼ਾਂ, ਡਿਸ਼ਾਂ ਜਾਂ ਚੌਲ, ਜਿਹੜੇ ਹੋਰ ਖਾਦ ਪਦਾਰਥ ਸਾਨੂੰ ਪੈਕਿੰਗਾਂ ਦੇ ਵਿੱਚ ਮਿਲਦੇ ਨੇ। ਅੱਜ ਕੱਲ੍ਹ ਤਾਂ ਰੋਟੀਆਂ ਵੀ ਪੱਕੀਆਂ ਪਕਾਈਆਂ ਆਉਣ ਲੱਗ ਪਈਆਂ ਨੇ, ਪਲਾਸਟਿਕ ਦੇ ਬੈਗ ਦੇ ਵਿੱਚ ਰੋਟੀਆਂ ਆਉਂਦੀਆਂ ਨੇ, ਤੁਸੀਂ ਬਸ ਤਵੇ 'ਤੇ ਗਰਮ ਕਰ ਲੈਣੀ ਆ, ਹੈ ਨਾ। ਨਾ ਹੁਣ ਆਟਾ ਗੁੰਨਦੀ ਦੇ ਵਾਲੇ ਹਿੱਲਣ ਅਤੇ ਨਾ ਘਰ ਵਾਲਾ ਘਰ ਵਾਲੀ ਨੂੰ ਕੁੱਟੇ। ਆਟਾ ਗੁੰਨਣ ਦੀ ਜ਼ਰੂਰਤ ਹੀ ਨਹੀਂ। ਕੀ ਲੋੜ ਹੈ ਇਹ ਗਾਣੇ ਗਾਉਣ ਦੀ ਕਿ ਆਟੇ ਵਾਂਗੂ ਗੁੰਨਤੀ ਬੇਗਾਨੇ ਪੁੱਤ ਨੇ, ਉਹ ਵੀ ਕੰਮ ਖਤਮ। ਸੋ ਗੁੰਨਿਆ ਗੁਨਾਇਆ ਆਟਾ ਵੀ ਛੱਡੋ, ਬਣੇ ਬਣਾਏ ਪਰੌਂਠੇ ਆਉਂਦੇ ਨੇ, ਬਸ ਲਿਆ ਕੇ ਗਰਮ ਕਰ ਲਓ। ਮਹੀਨੇ ਮਹੀਨੇ, ਦੋ ਦੋ ਮਹੀਨੇ ਦੇ ਪਰੌਂਠੇ ਆਉਂਦੇ ਨੇ ਪੱਕੇ ਹੋਏ।
ਛੇ ਛੇ ਮਹੀਨੇ ਲੋਕ ਪਰੌਂਠੇ ਖਾਈ ਜਾਂਦੇ ਨੇ। ਸੋ ਇਸ ਸੰਬੰਧੀ ਇਹ ਜਿਸ ਕੰਟੇਨਰ ਪਲਾਸਟਿਕਾਂ ਦੇ ਵਿੱਚ ਆਉਂਦਾ, ਜਿਸ ਪਾਊਚ ਦੇ ਵਿੱਚ ਆਉਂਦਾ, ਜਿਸ ਬੈਗ ਦੇ ਵਿੱਚ ਇਹ ਖਾਣਾ ਆਉਂਦਾ ਹੈ, ਉਹ ਭਾਰਤ ਦੇ ਮਾਹੌਲ ਮੁਤਾਬਕ ਕੀ ਸਹੀ ਹੈ? ਇਸ ਸੰਬੰਧੀ ਕੇਂਦਰ ਸਰਕਾਰ ਦੇ ਵਾਤਾਵਰਨ ਮੰਤਰਾਲੇ ਨੇ ਇੱਕ ਟੀਮ ਨਿਯੁਕਤ ਕੀਤੀ ਹੈ ਜਿਹੜੀ ਇਹ ਫੋਕਸ ਕਰੇਗੀ ਕਿ ਜਿੰਨਾ ਵੀ ਪੈਕੇਜਿੰਗ ਦੇ ਵਿੱਚ ਇੰਡੀਆ ਦੇ ਵਿੱਚ ਫੂਡ ਵਿਕਦਾ ਹੈ, ਕੀ ਇਸ ਦੇ ਵਿੱਚ ਪਲਾਸਟਿਕ ਦੇ ਅੰਸ਼ ਤਾਂ ਨਹੀਂ ਜਾਂਦੇ। ਸੋ ਇਸ ਦੇ ਵਿੱਚ ਜਿਹੜਾ ਉਹ ਸਾਰੀ ਚੀਜ਼ਾਂ ਨੂੰ ਸਟੱਡੀ ਕੀਤਾ ਜਾਵੇਗਾ। ਹੁਣ ਪੈਕੇਜਿੰਗ ਦਾ ਮਾਮਲੇ ਨੂੰ ਲੈ ਕੇ ਜਿਸ ਤਰ੍ਹਾਂ ਜ਼ੋਮੈਟੋ ਹੈ, ਸਵੈਗੀ ਹੈ ਜਾਂ ਹੋਰ ਫੂਡ ਡਿਲੀਵਰੀ ਕੰਪਨੀਆਂ ਨੇ, ਉਹਨਾਂ ਦੀਆਂ ਮੁਸ਼ਕਲਾਂ ਵਧਣਗੀਆਂ। ਸਾਰੇ ਦੇਸ਼ ਦੇ ਵਿੱਚ ਦੋ ਲੱਖ ਕਰੋੜ ਰੁਪਏ ਦੀ ਪਲਾਸਟਿਕ ਪੈਕਿੰਗ ਦਾ ਬਾਜ਼ਾਰ ਹੈ, ਦੋ ਲੱਖ ਕਰੋੜ ਦਾ, ਜਿਸ ਦੇ ਵਿੱਚ ਚਾਰ ਪੁਆਇੰਟ ਪੱਚੀ ਲੱਖ ਕਰੋੜ ਦੇ ਫੂਡ ਡਿਲੀਵਰੀ ਸੈਕਟਰ ਦੇ ਵਿੱਚ ਇਹ ਅਹਿਮ ਕਾਰੋਬਾਰ ਹੈ, ਕਿਉਂਕਿ ਫੂਡ ਡਿਲੀਵਰੀ ਮਾਰਕੀਟ ਵੀਹ ਸੌ ਚੌਂਤੀ ਤੱਕ ਵੱਧ ਕੇ ਇੰਡੀਆ ਦੇ ਵਿੱਚ ਸੰਤਾਲੀ ਲੱਖ ਕਰੋੜ ਦਾ ਹੋ ਜਾਣਾ। ਅੱਜ ਕੱਲ੍ਹ ਰਿਵਾਜ਼ ਪੈ ਗਿਆ, ਅਗਲਾ ਕਹਿੰਦਾ ਕਰ ਦਿਓ ਔਡਰ, ਟਿੱਕੀਆਂ, ਰੋਟੀਆਂ, ਦਾਲਾਂ, ਸਬਜ਼ੀਆਂ। ਘਰ ਵਾਲੀਆਂ ਕਹਿੰਦੀਆਂ ਨੇ ਮੈਂ ਨਹੀਂ ਰੋਟੀ ਬਣਾਉਣੀ, ਹਾਲਾਂਕਿ ਉਹ ਕਈਆਂ ਦੇ ਤਾਂ ਮਾਵਾਂ ਵੀ ਕਹਿ ਦਿੰਦੀਆਂ ਨੇ ਕਿ ਨਹੀਂ ਪਕਾਉਣੀ। ਹੁਣ ਆਹ ਕਰਨਲ ਬਾਠ ਅਤੇ ਉਹਦੇ ਮੁੰਡੇ ਦਾ ਜਿਹੜਾ ਮਾਮਲਾ ਸੀ, ਉਹ ਮੈਗੀ ਖਾਣ ਲਈ ਇੱਕ ਸੜੇ ਜਿਹੇ ਢਾਬੇ 'ਤੇ ਰੁਕੇ। ਹੁਣ ਮੈਗੀ ਸਭ ਤੋਂ ਸਸਤਾ ਫੂਡ ਹੈ ਜਿਹੜਾ ਬੰਦਾ ਦੋ ਮਿੰਟ 'ਚ ਬਣਾ ਲੈਂਦਾ। ਅਸੀਂ ਉਹ ਵੀ ਨਹੀਂ ਬਣਾਉਣਾ ਚਾਹੁੰਦੇ। ਤੁਸੀਂ ਆਂਡੇ ਉਬਾਲ ਕੇ ਖਾ ਸਕਦੇ ਹੋ, ਤੁਸੀਂ ਖੀਰ ਬਣਾ ਸਕਦੇ ਹੋ, ਤੁਸੀਂ ਕੁਛ ਵੀ ਚੀਜ਼ ਘਰੇ ਬਣਾ ਸਕਦੇ ਹੋ, ਬਹੁਤ ਸਸਤਾ ਹੈ। ਬ੍ਰੈਡ ਜੈਮ ਆਉਂਦਾ, ਬ੍ਰੈਡ ਖਾ ਸਕਦੇ ਹੋ, ਹੋਰ ਬੜਾ ਕੁਛ ਖਾ ਸਕਦੇ ਹੋ। ਪਰ ਨਹੀਂ, ਬਾਹਰ ਖਾਣਾ ਸਾਡੀ ਅਖੌਤੀ ਸਰਦਾਰੀ ਬਣ ਗਈ ਹੈ। ਪਰ ਇਹ ਜਿਹੜੀ ਪੈਕਿੰਗ ਦੇ ਵਿੱਚ, ਇਹ ਜਿਹੜੇ ਪਲਾਸਟਿਕ ਦੇ ਡੱਬਿਆਂ ਦੇ ਵਿੱਚ, ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਇਹ ਜਿਹੜਾ ਗੰਦ ਫੈਲਾਉਂਦਾ ਹੈ, ਤੁਹਾਡੇ ਲਈ ਕਿੰਨਾ ਖਤਰਨਾਕ ਹੋ ਸਕਦਾ। ਹੁਣ ਭਾਰਤ ਸਰਕਾਰ ਇਸ ਦੇ ਬਾਰੇ ਸੋਚਣ ਲੱਗੀ ਹੈ, ਪਰ ਹੁਣ ਜਿਹੜੀਆਂ ਜ਼ੋਮੈਟੋ, ਸਵੈਗੀ ਵਰਗੀਆਂ ਕੰਪਨੀਆਂ ਨੇ, ਉਹਨਾਂ ਦਾ ਖਰਚਾ ਵਧੇਗਾ। ਉਹਨਾਂ ਨੇ ਕਿਹੜਾ ਜੇਬ 'ਚੋਂ ਦੇਣਾ, ਜਾਂ ਤਾਂ ਉਹਨਾਂ ਨੇ ਹੌਲੀ ਹੌਲੀ ਸਰਕਾਰ ਨੂੰ ਥੋੜ੍ਹਾ ਜਿਹਾ ਚੜ੍ਹਾਵਾ ਚੜ੍ਹਾ ਦੇਣਾ ਕਿ ਮਹਾਰਾਜ ਰਹਿਣ ਦਿਓ, ਦੋ ਕੁ ਸਾਲ ਹੋਰ ਬਿਜ਼ਨਸ ਕਰ ਲੈਣ ਦਿਓ, ਅਤੇ ਜਾਂ ਫਿਰ ਉਸ ਨੂੰ ਫਿਰ ਡਿਲੇ ਕਰ ਦੇਣਾ ਕਿ ਥੋੜ੍ਹਾ ਜਿਹਾ ਹੋਰ ਲੇਟ ਕਰ ਲਓ ਸਾਡੀ ਸਟੱਡੀ ਜਿਹੜੀ ਤੁਸੀਂ ਕਰਨੀ ਹੈ ਪਲਾਸਟਿਕ ਪੈਕਿੰਗ ਜਿਨ੍ਹਾਂ ਲਿਫਾਫਿਆਂ ਦੇ ਵਿੱਚ, ਜਿਨ੍ਹਾਂ ਕੰਟੇਨਰ ਡੱਬੀਆਂ ਦੇ ਵਿੱਚ ਆ ਰਹੀ ਹੈ। ਸੋ ਇਸ ਕਰਕੇ ਪਾਣੀ ਦੀ ਬੋਤਲ ਚੱਕਣਾ ਤਾਂ ਸਾਡੀ ਸ਼ਾਨ ਬਣ ਗਈ। ਅਸੀਂ ਇਹ ਨਹੀਂ ਕਿ ਘਰੋਂ ਕੋਈ ਵਧੀਆ ਤਾਂਬੇ ਦੀ ਬੋਤਲ ਲੈ ਲਈਏ, ਮਿੱਟੀ ਦੀ ਬੋਤਲ ਲੈ ਲਈਏ ਜਾਂ ਵਧੀਆ ਕਿਸੇ ਸਟੀਲ ਦੀ ਬੋਤਲ ਲੈ ਲਈਏ, ਵਧੀਆ ਪਲਾਸਟਿਕ ਦੀ ਬੋਤਲ ਲੈ ਲਈਏ, ਘਰੋਂ ਆਪਣੇ ਫਿਲਟਰ 'ਚੋਂ ਪਾਣੀ ਲੈ ਲਈਏ। ਨਹੀਂ, ਅਸੀਂ ਮੁੱਲ ਦਾ ਪਾਣੀ ਪੀਣਾ ਨਾ ਅਤੇ ਬੋਤਲ ਉੱਥੇ ਸਿੱਟ ਕੇ ਗੰਦ ਪਾਉਣਾ। ਸੋ ਇਸ ਕਰਕੇ ਅਸੀਂ ਤਾਂ ਉਹ ਰੱਬ ਦੇ ਜਿਹੜੇ ਸਥਾਨ ਨੇ, ਕੇਦਾਰਨਾਥ ਹੈ ਜਾਂ ਹੇਮਕੁੰਟ ਹੈ ਜਾਂ ਹੋਰ ਜਿੰਨੇ ਵੀ ਧਾਰਮਿਕ ਸਥਾਨ ਨੇ, ਅਸੀਂ ਤਾਂ ਉੱਥੇ ਜਾ ਕੇ ਵੀ ਮੁੱਲ ਦਾ ਪਾਣੀ ਪੀ ਕੇ ਬੋਤਲਾਂ ਦਾ ਗੰਦ ਉੱਥੇ ਵੀ ਪਾਉਣਾ। ਸੋ ਇਸ ਕਰਕੇ ਸਿਆਣੇ ਹੋਵੋ, ਸਮੇਂ ਦੇ ਹਾਣੀ ਬਣੋ। ਸੋ ਇਹ ਸੀ ਇੱਕ ਰਿਪੋਰਟ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸ ਤੋਂ ਆਪਾਂ ਇਸ ਨੂੰ ਅਲੱਗ ਤੋਂ ਪਾਵਾਂਗੇ। ਸੋ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਅਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਤੁਸੀਂ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਦਾ ਇਸਤੇਮਾਲ ਕਰ ਸਕਦੇ ਹੋ, nine eight seven six three zero nine six double five.
ਲਓ ਜੀ, ਅੱਜ ਦਾ ਸਮਾਂ ਵਾਹਵਾ ਹੋ ਗਿਆ। ਅੱਛਾ, ਆਪਣਾ ਉਹ ਅਠਾਨਵੇਂ ਸੱਤ ਸੌ ਤਰੇਹਠ ਵਾਲਾ ਨੰਬਰ ਆਪਣਾ ਅੱਜ ਔਨ ਨਹੀਂ ਹੈ, ਮਾਫੀ ਚਾਹਾਂਗੇ। ਅਤੇ ਧੰਨਵਾਦ ਸਾਡੇ ਸਪਾਂਸਰ ਸਾਹਿਬ ਦਾ, ਸਬਸਕ੍ਰਾਈਬਰ ਦਾ।